ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਦੋਸਤੋ, ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਆਪਣੀ ਜ਼ਮੀਨ ਦੇ ਵਿੱਚ ਕੋਈ tower ਲਵਾਉਣਾ ਚਾਹੁੰਦੇ ਹੋ ਤੇ ਉਸ ਤੋਂ ਸੋਚਦੇ ਹੋ ਕਿ ਉਹਦੇ ਨਾਲ ਤੁਹਾਡੀ ਜਿਹੜੀ ਖਾਲੀ ਪਈ ਜ਼ਮੀਨ ਹੈ ਉਹਦੇ ਵਿੱਚ tower ਲੱਗ ਜਾਵੇ ਤੇ ਉਸ ਤੋਂ ਬਾਅਦ ਤੁਹਾਨੂੰ ਅਮਾਊਂਟ ਕੁਛ ਮਿਲ ਜੇ, ਜਿਹਦੇ ਨਾਲ ਤੁਹਾਡੇ ਘਰ ਦਾ ਗੁਜ਼ਾਰਾ ਹੋ ਸਕੇ ਤੇ ਨਾਲੇ ਇੱਕ ਬੰਦੇ ਦੀ ਨੌਕਰੀ ਵੀ ਹੈ ਜਿਹੜੀ ਉਹ ਤੁਹਾਨੂੰ ਮਿਲ ਜੇ, ਠੀਕ ਹੈ ਜੀ, ਜਿਹੜਾ ਕਿ ਚੰਗਾ ਤੁਹਾਡਾ ਖਰਚਾ ਪਾਣੀ ਨਿਕਲਦਾ ਰਹੇ। ਤਾਂ ਉਹਦੇ ਵਾਸਤੇ ਤੁਹਾਨੂੰ ਲੀਗਲ ਕੰਮ ਕੀ ਕਰਨਾ ਪੈਣਾ, ਕਿਉਂਕਿ ਦੋਸਤੋ ਤੁਸੀਂ ਦੇਖਦੇ ਹੋ ਕਿ ਐਵੇਂ ਫੇਕ ਐਡਵਰਟਾਈਜ਼ਮੈਂਟ ਜਾਂ ਫਿਰ ਫੇਕ ਮੈਸੇਜ ਬਹੁਤ ਆਉਂਦੇ ਆ ਕਿ ਤੁਸੀਂ ਜੇ ਆਹ tower ਲਵਾਉਣਾ ਚਾਹੁੰਦੇ ਹੋ ਇਸ 'ਤੇ ਕਲਿੱਕ ਕਰੋ, ਫਲਾਣਾ ਤਿਕੜਾ। ਇਹ ਤੁਸੀਂ ਕੁਛ ਨਹੀਂ ਕਰਨਾ, ਤੁਹਾਨੂੰ ਮੈਂ ਸਹੀ ਜਾਣਕਾਰੀ ਦੇਣ ਜਾ ਰਿਹਾ। ਤੁਸੀਂ ਕੀ ਕਰਨਾ, ਗੂਗਲ 'ਤੇ ਆਉਣਾ ਹੈ। ਤਾਂ ਗੂਗਲ 'ਤੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਹੈ ਜੀ ਇੰਡਸ tower. ਤੁਸੀਂ ਦੇਖ ਸਕਦੇ ਹੋ ਇੰਡਸ tower ਆ ਗਿਆ, ਠੀਕ ਹੈ ਜੀ। ਇਹ ਜਿਹੜੀ ਸਾਈਟ ਹੈ ਤੁਸੀਂ ਦੇਖ ਸਕਦੇ ਹੋ ਦੋਸਤੋ, industower.com, ਇਸ 'ਤੇ ਤੁਸੀਂ ਕਲਿੱਕ ਕਰਨਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇਹ ਇੰਡਸ tower ਦੀ ਜਿਹੜੀ ਵੈਬਸਾਈਟ ਆ ਚੁੱਕੀ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਇੰਡਸ tower ਦੀ ਜਿਹੜੀ ਵੈਬਸਾਈਟ ਹੈ, ਇਹ 'ਤੇ ਸਾਰਾ ਕੁਝ ਲਿਖਿਆ ਹੋਇਆ ਵੀ ਕਿੰਨੇ tower ਲੱਗੇ ਹੋਏ ਨੇ, ਕਿੰਨੀ ਲੋਕੇਸ਼ਨਾਂ 'ਤੇ ਲੱਗੇ ਹੋਏ ਨੇ, ਸਾਰਾ ਕੁਝ ਇਹਨਾਂ ਨੇ ਦੱਸਿਆ ਹੋਇਆ। ਅਤੇ ਤੁਸੀਂ ਕੀ ਕਰਨਾ ਹੈ, ਤੁਸੀਂ ਥੋੜ੍ਹਾ ਇਹਨੂੰ ਜਦੋਂ ਥੱਲੇ ਕਰਕੇ ਦੇਖੋਗੇ, ਠੀਕ ਹੈ ਜੀ, ਤੁਹਾਨੂੰ ਇਹ ਦੱਸੇਗਾ ਵੀ ਸਾਡਾ ਕੰਟੈਕਟ ਕਿਹਦੇ ਕਿਹਦੇ ਨਾਲ ਹੈ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਏਅਰਟੈਲ, VI, Jio, BSNL, MTNL, ਠੀਕ ਹੈ ਜੀ, ਇਹਨਾਂ ਸਾਰੀਆਂ ਕੰਪਨੀਆਂ ਦੇ ਨਾਲ ਇਹਨਾਂ ਦਾ ਕੰਟੈਕਟ ਹੈ ਅਤੇ ਜਿਨ੍ਹਾਂ ਦੇ tower ਲਵਾਉਂਦੇ ਨੇ। ਤਾਂ ਤੁਸੀਂ ਹੁਣ ਸਭ ਤੋਂ ਪਹਿਲਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਇਹ ਮੈਨੂ ਬਟਨ ਦਾ ਹੈ, ਠੀਕ ਹੈ ਜੀ। ਮੈਨੂ ਬਟਨ 'ਤੇ ਤੁਸੀਂ ਕਲਿੱਕ ਕਰਨਾ ਹੈ। ਜਦੋਂ ਤੁਸੀਂ ਮੈਨੂ ਬਟਨ 'ਤੇ ਕਲਿੱਕ ਕਰੋਗੇ ਇੱਕ ਹੋਰ ਆਪਸ਼ਨ ਖੁੱਲ੍ਹ ਜਾਏਗਾ, ਇਹਦੇ ਵਿੱਚ ਤੁਸੀਂ ਦੋਸਤੋ ਕਲਿੱਕ ਕਰਨਾ ਲੈਂਡ ਓਨਰ 'ਤੇ, ਠੀਕ ਹੈ। ਜਦੋਂ ਤੁਸੀਂ ਲੈਂਡ ਓਨਰ 'ਤੇ ਕਲਿੱਕ ਕਰੋਗੇ ਤਾਂ ਦੋਸਤੋ ਆਪਾਂ ਲੈਂਡ ਓਨਰ 'ਤੇ ਕਲਿੱਕ ਕਰ ਦਿੰਦੇ ਹਾਂ। ਜਦੋਂ ਆਪਾਂ ਲੈਂਡ ਓਨਰ 'ਤੇ ਕਲਿੱਕ ਕਰਦੇ ਹਾਂ ਤਾਂ ਦੋਸਤੋ ਦੋ ਆਪਸ਼ਨ ਸਭ ਤੋਂ ਪਹਿਲਾਂ ਆਉਂਦੇ ਆ, register your property to become a partner of Indus Tower, ਠੀਕ ਹੈ, ਅਤੇ ਇੱਕ ਹੈ already register your property, click here to status. ਆਪਾਂ ਹਜੇ ਕਲਿੱਕ ਨਹੀਂ ਕੀਤਾ। ਤਾਂ ਦੋਸਤੋ ਜਾਂ ਤਾਂ ਤੁਸੀਂ ਇਸ 'ਤੇ ਕਲਿੱਕ ਕਰ ਸਕਦੇ ਹੋ ਉੱਪਰ ਵਾਲੇ 'ਤੇ, ਠੀਕ ਹੈ ਜੀ, ਜਾਂ ਫਿਰ ਥੋੜ੍ਹਾ ਥੱਲੇ ਜਦੋਂ ਤੁਸੀਂ ਜਾਓਗੇ ਤਾਂ ਦੋਸਤੋ ਇਹ ਦੇਖ ਲਓ, ਠੀਕ ਹੈ ਜੀ। ਇਹ ਤੁਸੀਂ ਫਸਟ ਨਾਮ ਪਾਉਣਾ ਆਪਣਾ ਉਰੇ ਲਾਸਟ ਨੇਮ, ਜਿਵੇਂ ਤੁਸੀਂ ਤੁਹਾਡਾ ਨਾਮ ਜਗਤਾਰ ਸਿੰਘ ਹੈ ਤੇ ਜਗਤਾਰ ਸਿੰਘ ਉਰੇ ਆ ਜਾਏਗਾ, ਠੀਕ ਹੈ ਜੀ, ਤੁਹਾਡਾ ਸਿੰਘ ਉਰੇ ਆ ਜਾਏਗਾ, ਜਗਤਾਰ ਉੱਪਰ ਆ ਜਾਏਗਾ ਅਤੇ ਈਮੇਲ ID ਤੁਹਾਡੀ ਉਰੇ ਆ ਜਾਏਗੀ ਅਤੇ ਫੋਨ ਨੰਬਰ ਤੁਹਾਡਾ ਉਰੇ ਆ ਕੇ ਤੁਸੀਂ ਕਨਫਰਮ OTP 'ਤੇ ਕਲਿੱਕ ਕਰ ਦੇਣਾ। ਫਿਰ OTP ਆਏਗਾ, OTP ਤੋਂ ਬਾਅਦ ਤੁਸੀਂ OTP ਪਾ ਕੇ ਦਰਜ ਕਰ ਦੇਣਾ। ਤਾਂ ਦੋਸਤੋ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਸਬਮਿਟ ਹੋ ਜਾਏਗਾ। ਉਸ ਤੋਂ ਬਾਅਦ ਜਿਹੜੇ ਇੰਡਸ tower ਦੇ ਜਿਹੜੇ ਬੰਦੇ ਨੇ ਉਹ ਤੁਹਾਨੂੰ ਕਾਲ ਕਰਨਗੇ, ਤੁਹਾਡੀ ਥਾਂ ਦੇ ਉੱਤੇ ਦੇਖਣਗੇ ਸਾਰਾ ਕੁਛ, ਲਾਗੇ ਬੰਨੇ ਕੋਈ tower ਹੈ ਜਾਂ ਨਹੀਂ ਹੈ। ਉਹ ਸਾਰੀ ਜੇ ਉਹਨਾਂ ਨੂੰ ਲੱਗਿਆ ਵੀ ਇੱਕ tower ਹੋਰ ਲੱਗ ਸਕਦਾ ਹੈ, ਨਹੀਂ ਲੱਗ ਸਕਦਾ, ਤੁਹਾਨੂੰ ਸਭ ਕੁਛ ਉਹ ਤੁਹਾਡੇ ਏਰੀਏ 'ਚ ਆ ਕੇ ਤੁਹਾਡੀ ਲੋਕੇਸ਼ਨ 'ਤੇ ਆ ਕੇ ਦੱਸ ਦੇਣਗੇ। ਤਾਂ ਦੋਸਤੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕੁਛ ਤੁਹਾਡੀ ਹੋਰ ਕੋਈ ਰਹਿ ਗਿਆ ਹੋਵੇ ਸਵਾਲ ਜਿਹਦਾ ਮੈਂ ਜਵਾਬ ਨਹੀਂ ਦੇ ਸਕਿਆ ਜਾਂ ਫਿਰ ਜਿਹਦੇ ਬਾਰੇ ਮੈਂ ਦੱਸ ਨਹੀਂ ਸਕਿਆ, ਤੁਸੀਂ ਕਮੈਂਟ ਰਾਹੀਂ ਜ਼ਰੂਰ ਪੁੱਛਣਾ। ਧੰਨਵਾਦ ਦੋਸਤੋ।